ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਯਾਨੀ ਕਿ ਛੱਬੀ ਨਵੰਬਰ ਦੇ ਰਾਤ ਦੇ ਵਿੱਚ ਮੌਸਮ ਕਿਵੇਂ ਦਾ ਰਹਿ ਸਕਦਾ, ਤੇ ਗੱਲ ਉਸ ਤੋਂ ਬਾਅਦ ਆਪਾਂ ਅਗਲੇ ਅੜਤਾਲੀ ਘੰਟਿਆਂ ਦੀ ਵੀ ਕਰਾਂਗੇ, ਯਾਨੀ ਕਿ ਆਉਂਦੇ ਅੜਤਾਲੀ ਘੰਟਿਆਂ ਦੇ ਵਿੱਚ ਮੌਸਮ ਦੇ ਵਿੱਚ ਕੀ ਕੁਛ ਤਬਦੀਲੀ ਹੈ ਤੇ ਮੌਸਮ ਦੇ ਵਿੱਚ ਕੀ ਕੁਛ ਬਦਲਾਅ ਆ ਸਕਦੇ ਨੇ, ਇਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਰਾਤਾਂ ਦੇ ਮੌਸਮ ਦੀ ਗੱਲ ਕਰੀਏ, ਸੈਟੇਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਨੌ ਵਜੇ ਚੱਲਿਆ ਤੇ ਰਾਤ ਦੇ, ਤੇ ਛੱਬੀ ਨਵੰਬਰ ਦੀ ਅੱਜ ਰਾਤ ਹੈ। ਜੇਕਰ ਗੱਲ ਆਪਾਂ ਮੌਸਮ ਦੀ ਸ਼ੁਰੂ ਕਰੀਏ, ਉਸ ਤੋਂ ਪਹਿਲਾਂ ਆਪਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਰਾਤਾਂ ਦੇ ਟੈਂਪਰੇਚਰ ਨੇ ਜਿਹੜੇ ਆ ਰਿਕਾਰਡ ਤੋੜਤੇ ਨੇ, ਤੇ ਬੀਤੇ ਚੌਵੀ ਘੰਟਿਆਂ ਦੇ ਵਿੱਚ, ਯਾਨੀ ਕਿ ਬੀਤੀ ਜਿਹੜੀ ਰਾਤ ਲੰਘੀ ਹੈ, ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਆਦਮਪੁਰ ਜ਼ਿਲ੍ਹਾ ਸਭ ਤੋਂ ਠ ਆਦਮਪੁਰ ਖੇਤਰ ਸਭ ਤੋਂ ਠੰਡਾ ਦਰਜ ਹੋਇਆ ਪੰਜਾਬ ਦੇ ਵਿੱਚ, ਜਿੱਥੇ ਟੈਂਪਰੇਚਰ ਹੈ ਜਿਹੜੇ ਤਿੰਨ ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਹੋਏ। ਉੱਥੇ ਹੀ ਫਰੀਦਕੋਟ ਜ਼ਿਲ੍ਹਾ, ਜਿੱਥੇ ਚਾਰ ਡਿਗਰੀ ਦੇ ਆਸ-ਪਾਸ ਟੈਂਪਰੇਚਰ ਦਰਜ ਹੋਏ ਨੇ। ਸੋ ਕਾਫੀ ਠੰਡੀਆਂ ਰਾਤਾਂ ਜਿਹੜੀਆਂ ਨੇ ਹੁਣ ਸ਼ੁਰੂ ਹੋ ਚੁੱਕੀਆਂ ਨੇ। ਆਉਂਦੀਆਂ ਰਾਤਾਂ ਹੋਰ ਠੰਡੀਆਂ ਹੁੰਦੀਆਂ ਜਾਣਗੀਆਂ, ਟੈਂਪਰੇਚਰ ਦੇ ਵਿੱਚ ਹੋਰ ਗਿਰਾਵਟ ਜਿਹੜੀ ਹਾਲੇ ਆਵੇਗੀ। ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਅੱਜ ਰਾਤ ਦੇ ਮੌਸਮ ਦੀ, ਤੇ ਮੌਸਮ ਦੇ ਵਿੱਚ ਕੋਈ ਵੱਡਾ ਫੇਰ ਬਦਲ, ਕੋਈ ਮੀਂਹ ਵਾਲੇ ਪੱਖ ਤੋਂ ਕੋਈ ਸੰਭਾਵਨਾ ਨਹੀਂ। ਮੌਸਮ ਖੁਸ਼ਕ ਰਹੇਗਾ, ਠੰਡੀਆਂ ਨੇ ਰਾਤਾਂ, ਹਵਾਵਾਂ ਠੰਡੀਆਂ ਚੱਲਣਗੀਆਂ। ਤੜਕੇ ਸਵੇਰੇ ਧੁੰਦ ਦਾ ਬੈਕ ਟੂ ਬੈਕ ਅਲਰਟ, ਯਾਨੀ ਕਿ ਕੱਲ੍ਹ ਵੀ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਛਾਏਗੀ। ਉਹਨੂੰ ਤੁਸੀਂ ਧੁੰਦ ਕਹਿ ਲਓ, smog ਕਹਿ ਲਓ, ਕੁਛ ਵੀ ਕਹਿ ਸਕਦੇ ਹਾਂ। ਵੱਡੇ ਪੱਧਰ 'ਤੇ ਗਰਾਊਂਡ ਲੈਵਲ 'ਤੇ ਧੁੰਦ ਹੋਵੇਗੀ। ਸੋ ਸਵੇਰੇ ਜਿਹੜੇ ਲੋਕ ਸਫ਼ਰ ਕਰਦੇ ਨੇ, ਆਪਣਾ ਵਿਸ਼ੇਸ਼ ਤੌਰ 'ਤੇ ਧਿਆਨ ਰੱਖਣ। ਅਗਲੇ ਅੜਤਾਲੀ ਘੰਟੇ ਦੇ ਵਿੱਚ ਫਿਲਹਾਲ ਮੌਸਮ ਦੇ ਵਿੱਚ ਖਾਸ ਕਰ ਪੰਜਾਬ ਦੇ ਕੋਈ ਵੱਡੀ ਤਬਦੀਲੀ, ਕੋਈ ਵੱਡਾ ਫੇਰ ਬਦਲ ਸੰਭਵ ਨਹੀਂ ਹੈ। ਅਗਲੇ ਅੜਤਾਲੀ ਘੰਟਿਆਂ ਦੇ ਜੋ ਰਾਤਾਂ ਨੇ ਉਹ ਹੋਰ ਠੰਡੀਆਂ ਹੁੰਦੀਆਂ ਜਾਣਗੀਆਂ, ਅਤੇ ਜਿਹੜੇ ਦਿਨ ਨੇ ਉਹ ਵੀ ਠੰਡੇ ਹੋਣੇ ਹੁਣ ਸ਼ੁਰੂ ਹੋ ਚੁੱਕੇ ਨੇ। ਧੁੱਪਾਂ ਜ਼ਰੂਰ ਨਿਕਲਦੀਆਂ ਨੇ, ਦੁਪਹਿਰੇ ਥੋੜ੍ਹੇ ਬਹੁਤ ਹਾਲੇ ਗਰਮ ਨੇ, ਪਰ ਜਿਹੜੇ ਦਿਨਾਂ ਦੇ ਟੈਂਪਰੇਚਰ ਆ ਉਹ ਵੀ ਹੁਣ ਵੱਡੀ ਗਿਣਤੀ ਦੇ ਵਿੱਚ ਹੇਠਾਂ ਜਾ ਰਹੇ ਨੇ, ਯਾਨੀ ਕਿ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਗਿਰਾਵਟ ਜਿਹੜੀ ਟੈਂਪਰੇਚਰ ਦੇ ਵਿੱਚ ਸੰਭਵ ਹੋ ਰਹੀ ਹੈ। ਫਿਲਹਾਲ ਅਗਲੇ ਦੋ ਦਿਨਾਂ ਦੇ ਵਿੱਚ ਮੌਸਮ ਖੁਸ਼ਕ ਹੀ ਰਹਿਣ ਦੇ ਆਸਾਰ ਹੋਣਗੇ। ਜਿਹੜਾ ਸਿਸਟਮ ਮੀਂਹ ਵਾਲਾ ਲੱਗਣਾ ਉਹ ਆ ਤਾਂ ਰਿਹਾ, ਪਰ ਹਾਲੇ ਦੂਰ ਹੈ। ਉਹਦੇ ਵਿੱਚ ਮੀਂਹ ਗੜੇਮਾਰ ਦੋਨੇ ਸੰਭਾਵਨਾਵਾਂ ਲੱਗ ਰਹੀਆਂ ਨੇ, ਪਰ ਹਾਲੇ ਦੂਰ ਹੈ ਸਿਸਟਮ, ਉਹਦੀ ਗੱਲ ਫੇਰ ਕਰਾਂਗੇ। ਅਗਲੇ ਅੜਤਾਲੀ ਘੰਟੇ ਦੇ ਵਿੱਚ ਮੌਸਮ ਖੁਸ਼ਕ ਰਹੇਗਾ, ਸਾਫ਼ ਰਹੇਗਾ ਅਤੇ ਧੁੰਦਾਂ ਦਸਤਕ ਦਿੰਦੀਆਂ ਰਹਿਣਗੀਆਂ। ਕੱਲ੍ਹ ਸਵੇਰੇ ਵੀ, ਪਰਸੋਂ ਸਵੇਰੇ ਵੀ ਰਾਤਾਂ ਠੰਡੀਆਂ ਹੋਣਗੀਆਂ, ਇਸ ਲਈ ਆਪਣਾ ਬਚਾਅ ਰੱਖਿਆ ਜਾਵੇ। ਧੰਨਵਾਦ।